ਇਹ ਡੇਢ ਮੀਟਰ ਕੱਪੜਾ ਹੈ?
ਹਾਂ, ਡੇਢ।
ਅੱਛਾ, ਡੇਢ ਮੀਟਰ ਕੱਪੜਾ ਤੇ ਇਹਦੀ ਚੌੜਾਈ ਜਿੰਨੀ ਵੀ ਹੈਗੀ। ਚਲੋ ਆਪਾਂ ਬਾਅਦ 'ਚ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਕਛਹਿਰੇ ਦੀ ਕਟਿੰਗ ਦਿਖਾਉਂਦੇ ਆ। ਜਿੱਦਾਂ ਆਹ ਕਛਹਿਰਾ ਹੈਗਾ, ਪੂਰਾ ਰੇਬ ਆ ਇਹ, ਇਸ ਤਰ੍ਹਾਂ ਆਹ ਦੇਖ ਲਓ ਤੁਸੀਂ, ਇਸ ਤਰ੍ਹਾਂ ਪੂਰਾ ਰੇਬ ਆ ਇਹ ਅੱਗੋਂ। ਤੇ ਇਹ ਕਛਹਿਰੇ ਦੀ ਆਪਾਂ ਕਟਿੰਗ ਸਟਿਚਿੰਗ ਤੁਹਾਨੂੰ ਦਿਖਾਵਾਂਗੇ। ਤੇ ਇਹ ਪੂਰਾ ਜਿੱਦਾਂ ਨਿਹੰਗ ਸਿੰਘ ਪਾਉਂਦੇ ਨੇ ਨਾ, ਉਦਾਂ ਦਾ। ਤੇ ਆਹ ਵਾਲਾ ਆਪਣਾ ਡੇਢ ਮੀਟਰ ਕੱਪੜਾ ਹੈ ਤੇ ਇਹਦੇ ਵਿੱਚ ਪੂਰਾ ਕਛਹਿਰਾ ਤੇ ਪੌਂਚਾ ਦਾ ਕੱਪੜਾ ਵਿੱਚ ਹੀ ਨਾਲ ਵਿੱਚ ਸਾਰਾ ਕੁਝ ਬਣ ਜਾਏਗਾ। ਤੇ ਇਹ ਅੱਜ ਆਪਾਂ ਸਿੱਖਦੇ ਹਾਂ ਆਪਣੀ ਮਾਸੀ ਕੋਲੋਂ। ਹਾਂਜੀ, ਇਹਨੂੰ ਆਪਾਂ ਟੇਢੇ ਲੋਟ ਇਦਾਂ ਆ ਟੇਢਾ ਕਰ, ਟੇਢਾ ਆ ਤੇ ਇਹਨੂੰ ਇਦਾਂ ਸਿਲਾਈ ਲਾ ਲੈਣੀ।
ਸਿੱਧਾ ਸਿੱਧਾ ਸਿੱਧਾ।
ਆਹੋ, ਆਡੇ ਨੂੰ।
ਨਹੀਂ ਨਹੀਂ, ਸਿੱਧੇ
ਅੱਛਾ,
ਬਾਹਰ।
ਇਹ ਪਰ ਜੋੜ ਕੇ ਸਿਲਾਈ ਲਾ ਲੈਣੀ।
ਹਾਂ, ਬਾਹਰ।
ਲਓ ਜੀ, ਇਹ ਛੋਟੇ ਬਾਰ ਦਾ ਹੀ ਹੈ ਤੇ ਛੋਟੇ ਬਾਰ ਦੇ ਨੂੰ ਹੀ ਆਪਾਂ ਇਦਾਂ ਜੋੜ ਲਿਆ। ਇਹ ਡੇਢ ਮੀਟਰ ਕੱਪੜਾ ਸਾਰਾ, ਇਹਦੇ ਵਿੱਚੋਂ ਹੀ ਸਾਰਾ ਕੁਝ ਬਣਨਾ ਹੈ।
ਦੋਵੇਂ ਪਾਸੇ ਜੋੜ, ਦੋਵੇਂ ਪਾਸੇ ਜੋੜ ਲੈਣੇ ਨੇ।
ਤੇ ਜਿੱਦਾਂ ਜਿਵੇਂ ਆਹ ਸਿਲਾਈ ਲੱਗੀ ਹੈ ਐ ਬਾਰ ਜੋੜ ਕੇ, ਇਵੇਂ ਦੂਜੇ ਪਾਸੇ ਲਾ ਲੈਣੀ ਆਪਾਂ। ਹੁਣ ਕਿਵੇਂ ਕਰਨਾ ਮਾਸੀ, ਉਹ ਦੱਸਿਓ।
ਲੈ ਹੁਣ ਆਪਾਂ ਵੀ ਇੱਥੋਂ ਵੇਖ ਲੈਣਾ ਹੈ ਵੀ ਕਛਹਿਰਾ ਲੰਮਾ ਕਿੰਨਾ ਰੱਖਣਾ ਹੈ। ਇੱਥੋਂ ਆਪਾਂ ਕਛਹਿਰੇ ਦੀ ਲੰਬਾਈ ਲੈ ਲੈਣੀ ਹੈ।
ਅੱਛਾ, ਇੱਥੋਂ ਕਛਹਿਰੇ ਦੀ ਲੰਬਾਈ ਲੈ ਲੈਣੀ ਆ। ਇਹਨੂੰ ਆਹ ਵਾਲੀ ਜਿਹੜੀ ਸਿਲਾਈ ਲਾਈ ਸੀ ਨਾ, ਇਹਨੂੰ ਇਸ ਤਰ੍ਹਾਂ ਟੇਢਾ ਧਰ ਕੇ ਕਛਹਿਰੇ ਦੀ ਲੰਬਾਈ ਲੈਣੀ ਹੈ।
ਲੰਬਾਈ ਲੈਣੀ ਆਪਾਂ, ਲੰਬਾਈ ਲੈ ਲੈਣੀ ਹੈ। ਉਸ ਤੋਂ ਬਾਅਦ ਆਪਾਂ ਐਵੇਂ ਟੇਢਾ ਕਰਕੇ ਆਪਾਂ ਘੇਰਾ ਵੀ ਵੇਖ ਲੈਣਾ ਹੈ। ਆਹ ਵੇਖੋ, ਕਰਕੇ ਟੇਢਾ, ਆਹ ਵੇਖੋ, ਆਹ ਰੇਪ ਕਰ ਲਿਆ ਰੇਪ। ਉਸ ਤੋਂ ਬਾਅਦ ਆਪਾਂ
ਆ ਦੂਸਰੇ ਕਛਹਿਰੇ ਦੇ ਨਾਲ ਮਾਪ ਕੇ
ਆਪਾਂ ਰੇਪ ਕਰ ਲਿਆ। ਆਪਾਂ ਜਿੰਨਾ ਲੰਮਾ ਰੱਖਣਾ ਰੱਖ ਸਕਦੇ ਹਾਂ।
ਹਾਂ
ਇਹ ਤੋਂ ਇੰਚ ਵੱਡਾ ਕਰਨਾ ਆਪਾਂ ਇੰਚ ਵੱਡਾ ਕਰ ਸਕਦੇ ਹਾਂ।
ਹਾਂ, ਇਹ ਕਛਹਿਰੇ ਦਾ ਇਹ ਇਦਾਂ ਹੁੰਦਾ ਵੀ ਇਹ ਜਿੰਨਾ ਮਰਜ਼ੀ ਆਪਾਂ ਰੇਬ ਕਰਕੇ ਲੰਬਾ ਕਰ ਸਕਦੇ ਹਾਂ।
ਨਾ, ਹਾਂ, ਤੋਂ ਲੰਬਾ ਕਰ ਸਕਦੇ।
ਠੀਕ ਹੈ। ਇਹ ਇਹਦਾ ਇਹ ਹੈ ਵੀ
ਹੁਣ ਆਪਾਂ ਇੱਥੋਂ ਹੀ ਫੜ ਲੈਣਾ, ਹੁਣ ਲੰਬਾ ਹੋ ਗਿਆ ਨਾ, ਹੁਣ ਆਪਾਂ ਇੱਥੋਂ ਹੀ ਇਵੇਂ ਕਰ ਲੈਣਾ। ਇਸ ਤੋਂ ਬਾਅਦ ਆਪਾਂ ਇਵੇਂ ਜੋੜ ਲੈਣਾ, ਜੋੜ ਕੇ ਇਸ ਤੋਂ ਬਾਅਦ ਕੰਨੀ ਵਾਲਾ ਪਾਸਾ ਆਪਾਂ ਇਵੇਂ ਸੀ ਦੇਣਾ ਹੈ। ਇੱਥੋਂ ਆਪਾਂ ਇਵੇਂ ਸੀ ਦੇਣਾ ਹੈ।
ਜਾ ਕੇ ਚੇਂਜ ਕਰ। ਓਏ ਹਾਏ ਪੁੱਤਿਆ।
ਇਹ ਦੋਵੇਂ ਸਿਉਣਾ, ਇੱਕ ਆ ਗਈ, ਇੱਕ ਇੱਧਰ ਆ ਗਈ।
ਇੱਕ ਇੱਥੇ ਆ ਗਈ, ਇੱਕ ਇੱਥੇ ਆ ਗਈ। ਉਹ ਟੇਡੀਆਂ ਜਿਹੜੀਆਂ ਸਿਉਣਾ ਸੀ ਹਨਾ। ਬਸ ਤੁਸੀਂ ਤਾਂ ਚੋਲੇ ਵੀ ਸੀ ਲੈਂਦੇ ਹੋ ਹਨਾ? ਚੋਲੇ ਵੀ ਸੀ ਲੈਂਦੇ।
ਹਾਂ, ਚੋਲੇ ਵੀ ਮੈਂ ਸਾਰੇ ਤਿਆਰ ਕੀਤੇ ਤੇਰੇ ਮਾਸੀ ਨੇ ਆਪ ਹੀ। ਹਜ਼ਾਰ ਰੁਪਈਆ ਸੀ ਉਹਨਾਂ ਦੀ ਸਵਾਣੀ ਹੈ।
ਹਾਂ, ਹਜ਼ਾਰ ਰੁਪਈਆ ਹੋ ਗਿਆ।
ਸੱਤ ਸੌ, ਅੱਠ ਸੌ, ਆਮ ਕੋਈ ਹਜ਼ਾਰ ਲੈਂਦਾ, ਕੋਈ ਅੱਠ ਸੌ, ਕੋਈ ਨੌ ਸੌ, ਐਵੇਂ ਲੈਂਦੇ ਨੇ।
ਹੂੰ
ਸੱਚੀ ਮੈਂ ਕੋਈ ਦੁਕਾਨ ਨਹੀਂ ਛੱਡੀ ਸੀ ਚੋਲੇ ਵੀ ਜਦੋਂ ਸਵਾਣੇ ਹੁੰਦੇ ਸਵਾਣੀ ਬੜੇ ਦਰਜੀਆਂ ਕੋਲੋਂ ਪੁੱਛਿਆ, ਪਰ ਸਵਾਣੀ ਕੋਈ ਐਵੇਂ ਲੈਂਦਾ ਸੀ, ਕੋਈ ਸੱਤ ਸੌ, ਕੋਈ ਪੰਜ ਸੌ, ਕੋਈ ਅੱਠ ਸੌ, ਕੋਈ ਨੌ ਸੌ, ਕੋਈ ਪੰਜ ਸੌ।
ਹੂੰ
ਜਿਹੜੇ ਪੰਜ ਸੌ ਲੈਂਦੇ ਉਹ ਚੱਜ ਨਾਲ ਸੀਂਦੇ ਨੇ, ਉਹਨਾਂ ਨੂੰ ਪਤਾ ਮੇਰੇ ਸੀਂਦੇ।
ਬਸ ਇਹ ਸਿਲਾਈਆਂ ਦੋ ਲੱਗ ਗਈਆਂ, ਸਿੱਧਾ ਕਰਕੇ ਵਿਖਾਵਾਂਗੇ ਨਾ।
ਹਾਂ, ਉਹ ਫੜ ਕੇ ਕਈ ਐਵੇਂ ਕੱਟ ਦੇਣਗੀਆਂ, ਕਈ ਫੜ ਕੇ ਐਵੇਂ ਕੱਟ ਦੇਣਗੀਆਂ, ਪਰ ਐਵੇਂ ਨਹੀਂ ਕੱਟਣਾ ਇਹਨੂੰ। ਆਪਾਂ ਜਦੋਂ ਵੀ ਕੱਟਣਾ ਹੈ, ਆਪਾਂ ਇਹ ਸੀਨ ਦਾ ਧਿਆਨ ਰੱਖਣਾ ਹੈ, ਆਪਾਂ ਉੱਪਰ ਹੀ ਲਿਆਉਣੀ ਇਹਨੂੰ।
ਅੱਛਾ,
ਆਪਾਂ ਇਹ ਨੇਫੇ ਵਾਲੇ ਪਾਸੇ ਲਿਆਉਣੀ ਹੈ।
ਆ ਨੇਫੇ ਵਾਲੇ ਪਾਸੇ, ਠੀਕ ਹੈ।
ਹਾਂ ਹਾਂ, ਇਹ ਉੱਪਰ ਹੀ ਲਿਆਉਣੀ ਹੈ।
ਠੀਕ ਹੈ।
ਇੱਕ ਮਿੰਟ ਨਾਪ ਲਾ ਮੈਂ ਵੀ ਇਹਦੇ ਜਿੰਨਾ ਨਾ। ਆਪਾਂ ਜਦੋਂ ਵੀ ਕਛਹਿਰਾ ਮੇਚਣਾ ਨਾ, ਨੇਫੇ ਵਾਲੇ ਪਾਸੇ ਨਹੀਂ ਮੇਚਣਾ, ਨਾਪ ਲੈਣਾ ਨਾ ਥੱਲੇ ਵਾਲੇ ਪਾਸਿਓਂ ਲੈਣਾ, ਆਸਣ ਵਾਲੇ ਪਾਸੇ।
ਹੂੰ। ਅੱਛਾ। ਹੂੰ। ਅੱਛਾ ਅੱਛਾ, ਆਸਣੇ ਵਾਲੇ ਪਾਸਿਓਂ ਨਾਪ ਲੈਣਾ।
ਹਾਂ, ਜਦੋਂ ਵੀ ਲੈਣਾ ਆਪਾਂ ਕਛਹਿਰੇ ਦਾ ਨਾਪ ਇੱਧਰੋਂ ਲੈਣਾ ਹੈ ਵੀ ਇਹਦਾ ਘੇਰਾ ਕਿੰਨਾ ਲੈ, ਓਨਾ ਹੀ ਬਣਿਆ ਨਾ, ਮਾਸਾ ਭੋਰਾ ਦਾ ਫਰਕ ਪੈ ਜਾਂਦਾ।
ਠੀਕ ਹੈ। ਅੱਛਾ। ਹਾਂ ਹਾਂ, ਪੂਰਾ। ਹਾਂ, ਉਹ ਤੁਸੀਂ ਥੋੜਾ ਵੱਧ ਰੱਖ ਲਿਆ।
ਉਹ ਉਹ ਮੈਂ ਥੋੜਾ ਵੱਧ ਰੱਖਿਆ ਸੀ, ਇਹ ਥੋੜਾ ਜਿਹਾ ਘੱਟ ਸੀ।
ਹੂੰ। ਠੀਕ ਹੈ। ਥੱਲੇ ਹੁਣ ਬਹਿ ਕੇ ਤੁਹਾਨੂੰ ਚੰਗੀ ਤਰ੍ਹਾਂ ਕਟਾਈ ਵੀ ਇਹਦੀ ਦੱਸ ਦਿੰਦੇ ਆ।
ਹਾਂ, ਵਧੀਆ ਮੰਜੀ ਤੇ ਕਟਿੰਗ ਮੇਰੇ ਸਾਹਮਣੇ ਵੀ ਸਿਰਫ ਆਹ ਦਰਜੀ ਨੇ ਸੀਨ ਲਾਈ ਸੀ ਸਾਰਾ ਨਾ।
ਅੱਛਾ।
ਹਾਂ, ਉਹਨੇ ਮੈਨੂੰ ਐਵੇਂ ਨਾ ਪੁਤਲਾ ਬਣਾ ਕੇ ਐਵੇਂ ਦੱਸ ਦਿੱਤਾ ਸੀ। ਅੱਜ ਕਿਉਂ ਕੱਢਣਾ ਹੈ?
ਕੈਂਚੀ ਕੈਂਚੀ ਲੈਣੀ?
ਆ ਬੇਟੇ ਮੱਤ ਪੈ ਹੈ
ਹਲੇ ਤਾਂ ਨਹੀਂ ਆਇਆ।
ਬੈਠ ਗਿਆ ਵੈਸੇ।
ਹਾਂ, ਪਰ ਵੀਡੀਓ ਦੇਖ ਕੇ ਦੁਬਾਰਾ ਦੁਬਾਰਾ ਫਿਰ ਪਾ ਕਰਾਂਗੇ।
ਇਹਨੂੰ ਮੈਂ ਇੱਥੋਂ ਮਾੜਾ ਜਿਹਾ ਚੱਕ ਲੈਣਾ ਇਹ ਲਾ ਦੂੰਗੀ, ਇਹਦੇ ਵਿੱਚ ਕੈਂਚੀ ਪਾ ਲੈਣੀ ਹੈ। ਇੱਥੇ ਰੱਖ ਲਓ। ਆਪਾਂ ਇਹਨੂੰ ਕੱਟ ਲਿਆ ਨਾ, ਇਸ ਤੋਂ ਬਾਅਦ ਸ਼ਾਮ ਸ਼ਾਮ ਨੂੰ ਇਹਨੂੰ ਐ ਚਲਾ
ਅੱਛਾ, ਕੱਟ ਕੇ ਝਾੜਨਾ ਜਿਹੜਾ ਉਹ ਵਲ ਜਿਹਾ ਨਿਕਲ ਜੂਗਾ ਫਿਰ।
ਬਾਹਰ ਨਿਕਲ ਜਾਏਗਾ। ਫਿਰ ਹੁਣ ਲੈ ਬਿਲਕੁਲ ਸਿੱਧਾ ਖੜਾ ਹੋ ਗਿਆ ਨਾ।
ਠੀਕ ਹੈ।
ਆਹ ਜਿਹੜੀਆਂ ਸਿਉਣਾ ਨੇ, ਇਹ ਆਪਣੇ ਪਹੁੰਚੇ ਤੇ ਆਉਂਦੀਆਂ ਨੇ,
ਅੱਛਾ।
ਇਹ ਐਵੇਂ ਟੇਢੀਆਂ ਜਾਂਦੀਆਂ ਨੇ।
ਅੱਛਾ, ਇਹ ਪੂਰਾ ਨਿਹੰਗਾ ਸਿੰਘਾਂ ਵਾਲਾ।
ਇਹ ਛੋਟੇ ਨੇ ਗੱਲ ਵਾਲਾ ਜੀ, ਵੱਡੇ ਨੇ ਕੈਸੇ ਵੱਡੇ।
ਫਿਰ ਮਾਸੜ ਦਾ ਕਛਹਿਰਾ। ਇਹ ਹਲੇ ਛੋਟੇ ਨਿਹੰਗਾ ਸਿੰਘਾਂ ਵਾਲਾ, ਵੱਡੇ ਨਿਹੰਗਾ ਸਿੰਘਾਂ ਵਾਲਾ ਜਿਹੜਾ ਉਹ ਮਾਸੜ ਦਾ ਵੱਡਾ ਕਛਹਿਰਾ। ਫਿਰ ਇਹਨੂੰ ਐ ਤੈਅ ਲਾ ਲੈਣਾ ਹਨਾ।
ਉਹ ਆਂਹਦੀ ਸੀ ਵੀ ਆਹ ਘੇਰਾ ਜ਼ਿਆਦਾ ਨਾ ਹੋਵੇ ਮੇਰੇ ਕਛਹਿਰੇ ਦਾ, ਵੀ ਉਹ ਨਹੀਂ ਪਸੰਦ ਕਰਦਾ।
ਅੱਛਾ।
ਚੋਕ ਪੈ ਹੋ ਗਈ ਕਰਨਾ ਕੀ ਕਰ ਨਹੀਂ ਹੁੰਦੀ ਚੋਕ ਪੈ
ਹੈ।
ਵੀਡੀਓ ਚੱਲਦੀ ਪਈ।
ਹੂੰ।
ਤੇ ਆਪਣਾ ਜਿਹੜਾ ਵੀ ਕਛਹਿਰਾ ਬਣਾਉਣਾ ਹੈ, ਆਪਾਂ ਉਸ ਦਾ ਨਾਪ ਲੈ ਲੈਣਾ ਆਪਾਂ ਵੀ ਆਸਣ ਆਪਾਂ ਜਿੰਨਾ ਵੀ ਰੱਖਣਾ ਆਪਣੇ ਕਛਹਿਰੇ ਦਾ,
ਹੂੰ। ਅੱਛਾ।
ਚਲ ਆਪਣੇ ਕਛਹਿਰੇ ਦਾ ਜਿੰਨਾ ਵੀ ਨਾਪ ਆਪਾਂ ਲੈ ਸਕਦੇ ਹਾਂ ਵੀ ਆਪਣਾ ਜਿੰਨਾ, ਹਾਂ ਆਪਣਾ, ਹਾਂ ਉਹਦਾ ਨਾਪ ਲੈ ਲੈਣਾ।
ਅੱਛਾ, ਇਹਦੇ ਉੱਤੇ ਧਰ ਲੈਣਾ ਹੈ। ਇਹ ਖੁੱਲਾ ਵੱਡਾ ਗੁਥਲਾ ਬਣ ਜਾਂਦਾ ਪੂਰਾ, ਇਹਦੇ ਨਾਲ ਨਾਪ ਲੈ ਕੇ ਇਹਦਾ ਟੇਢਾ ਬਣਨਾ ਹੈ।
ਹਾਂ, ਵੀ ਜਿਹੜਾ ਵੀ ਜਿਹੜਾ ਆਪਣਾ ਤਿਆਰ ਹੈ, ਆਪਾਂ ਉਸ ਦਾ ਨਾਪ ਲੈ ਲੈਣਾ ਵੀ ਆਪਣਾ ਇੰਨਾ ਕਛਹਿਰਾ ਹੈ, ਆਪਾਂ ਇੰਨਾ ਰੱਖਣਾ ਹੈ।
ਹੂੰ।
ਉਹਦਾ ਆਪਾਂ ਨਾਪ ਲੈ ਕੇ ਇਵੇਂ ਉਹਨੂੰ ਨਿਸ਼ਾਨੀਆਂ ਲਾ ਦੇਣੀਆਂ ਨੇ, ਚੌਕ ਲਾ ਦੇਣਾ ਆਪਾਂ, ਚੌਕ ਲਾ ਕੇ।
ਅੱਛਾ, ਇਧਰ ਆਸਣ ਵਾਲਾ ਪਾਸਾ ਜਿਹੜਾ ਛੋਟਾ ਹੋ ਜਾਣਾ ਹੈ।
ਹਾਂ,
ਠੀਕ ਹੈ। ਆਹ ਦੋ ਨਿਸ਼ਾਨੀਆਂ ਲਾ ਲਈਆਂ, ਇੱਕ ਇੱਥੇ ਲਾ ਲਈ, ਇੱਕ ਉੱਥੇ ਲਾ ਲਈ। ਇਹ ਜਿਹੜੇ ਗੋਡਿਆਂ ਤੋਂ ਥੱਲੇ ਆ ਜਾਂਦੇ ਨੇ ਨਾ ਕਛਹਿਰੇ, ਪਹੁੰਚਾ ਜਿਹੜਾ ਹੈ ਉਹ ਗੋਡਾ ਢੱਕ ਦਿੰਦਾ ਉਹ ਆ ਜੀ।
ਇਹ ਰੇਬ। ਹਾਂ,
ਇਹ ਬੰਦਿਆਂ ਦੇ ਪਾਉਣ ਵਾਲੇ ਨੇ ਜਿਹੜੇ ਨਿਹੰਗ ਸਿੰਘ ਹੁੰਦੇ ਨੇ, ਜਾਂ ਜਿਹੜੇ ਵੀ ਮਤਲਬ ਲੋਰਾਂ ਵਗੈਰਾ ਨਹੀਂ ਪਾਉਂਦੇ, ਕੱਲਾ ਕਛਹਿਰਾ ਪਾ ਕੇ ਰੱਖਦੇ ਨੇ, ਇਹ ਉਹਨਾਂ ਵਾਲੇ।
ਨਹੀਂ, ਪਜਾਮੇ ਤੇ ਵੀ ਪਾ ਲਓ।
ਹਾਂ, ਪਜਾਮੇ ਥੱਲੇ ਵੀ ਪਾ ਲੈਂਦੇ ਨੇ।
ਹੂੰ, ਇੰਨਾ ਵੀ ਲੰਬਾ
ਇਸ ਤਰ੍ਹਾਂ ਇਹਦੇ ਰੇਬ ਨਿਸ਼ਾਨ ਲਾ ਲੈਣਾ ਇਹਦੇ। ਤੇਰਾਂ ਇੰਚ ਇਹਦਾ ਆਸਣ ਰੱਖਿਆ ਹੈਗਾ, ਤੇ ਉੱਪਰੋਂ ਕਿੰਨਾ ਰੱਖਿਆ ਇਧਰੋਂ ਪਹੁੰਚੇ ਵਾਲੇ ਪਾਸਿਓਂ? ਮਿਣ ਕੇ ਦੱਸ ਦੂੰ ਮਾੜਾ। ਸਾਢੇ ਅਠਾਰਾਂ, ਸਾਢੇ ਅਠਾਰਾਂ ਇਧਰੋਂ ਰੱਖਿਆ, ਤੇ ਜਿੰਨਾ ਵੀ ਕਿਸੇ ਦਾ ਹੈਗਾ ਆ ਹਾਂ ਆਸਣ, ਤੇ ਉਸ ਹਿਸਾਬ ਨਾਲ।
ਇਹ ਕਿਸੇ ਘੱਟ ਬਣਾਉਣਾ, ਘੱਟ ਕਰ ਲਓ। ਹਾਂ, ਨਹੀਂ, ਲੰਬਾਈ ਜੇ ਕਿਸੇ ਘੱਟ ਕਰਨੀ, ਘੱਟ ਕਰ ਲਓ, ਆਪਣੀ ਮਰਜ਼ੀ ਹੈ।
ਅੱਛਾ।
ਜਿੰਨਾ ਕਿਸੇ ਦੀ ਮਰਜ਼ੀ, ਜਿੰਨਾ ਕਿਸੇ ਨੇ ਲੰਮਾ ਵੀ ਜੇ ਘੱਟ ਕਰਨਾ ਤੇ ਘੱਟ ਰੱਖ ਲਓ, ਜੇ ਵੱਧ ਕਰਨਾ ਤੇ ਵੱਧ ਰੱਖ ਲਓ, ਭਾਵੇਂ ਇੰਨਾ ਵੀ ਕਰ ਲਓ, ਭਾਵੇਂ ਇਸ ਤੋਂ ਘੱਟ ਵੀ ਕਰ ਲਓ, ਉਹ ਆਪਣੀ ਮਰਜ਼ੀ
ਹਾਂ, ਠੀਕ। ਹਾਂ, ਉਹ ਜਿਹੜਾ ਮੈਂ ਕਛਹਿਰਾ ਬਣਾਇਆ ਫਿਰ ਉਹ ਜਨਾਨੀਆਂ ਦੇ ਪਾਉਣ ਲਈ ਤਾਂ ਬਹੁਤ ਵਧੀਆ।
ਹੈ। ਇਹ ਜਨਾਨੀ ਆ, ਜਿਹੜਾ ਜਨਾਨੀ ਵਾਲਾ ਨਾ ਪਿੱਛੇ ਆ ਕੱਟਿਆ ਆਪਣਾ, ਇਹਦੀ ਕੱਟ ਆਈ ਸਿੱਧੀ।
ਜਿਹੜੇ ਹੂੰ ਜਨਾਨੀਆਂ ਦਾ ਸਿੱਧੀ ਕੱਟ ਪਾ ਦਿੰਦੇ।
ਹਾਂ ਹਾਂ, ਇਹ ਸਿੱਧਾ ਆਪਣਾ ਐਵੇਂ ਕੱਟਣਾ ਜਨਾਨੀ।
ਠੀਕ ਹੈ। ਅੱਛਾ ਅੱਛਾ।
ਹਾਂ, ਬੰਦਿਆਂ ਲਈ ਇੰਨਾ ਕੁ ਥੋੜਾ ਜਿਹਾ ਵੱਧ ਰੱਖਣਾ, ਜਨਾਨੀਆਂ ਦੀ ਕਛਹਿਰੇ ਦੀ ਸਿੱਧੀ ਕੱਟ ਹੈ, ਜਿੰਨਾ ਆਸਣ ਓਨਾ ਇੱਧਰੋਂ।
ਠੀਕ ਠੀਕ। ਅੱਛਾ। ਅੱਜ ਆਪਾਂ ਮਾਸੀ ਕੋਲ ਆਏ ਸੀ ਤੇ ਨਾਲੇ ਤੁਹਾਨੂੰ ਵੀ ਕਛਹਿਰਾ ਬਣਨਾ ਬਣਾਉਣਾ ਸਿਖਾ ਦਿੰਦੇ ਆ, ਤੇ ਨਾਲੇ ਆਪਾਂ ਆਪ ਵੀ ਸਿੱਖ ਲੈਂਦੇ ਆ। ਇਧਰੋਂ ਨੇਫੇ ਦਾ
ਚਿੜੀ ਰੱਖ ਲਈ ਆਪਾਂ ਨੇ ਫਿਰ
ਇਹ ਛੋਟੀ ਜਿਹੀ ਰੱਖਣੀ ਹੈ,
ਉਹ ਤਾਂ ਫਾਲਤੂ ਹੁੰਦੀ ਨੇ, ਡੇਢ ਇੰਚ ਹੋਏਗੀ।
ਡੇਢ ਇੰਚ ਦੀ ਹੈ। ਠੀਕ।
ਹਾਂ ਹਾਂ, ਆਪਾਂ ਇੱਥੇ ਪਹੁੰਚ ਰੱਖਣਾ ਹੈ ਆਪਣਾ, ਜਿੰਨਾ ਵੀ ਪਹੁੰਚ ਆਪਾਂ ਘਰ ਪਾਉਂਦੇ ਆ ਆਪਣੇ ਕਛਹਿਰੇ ਦੀ।
ਇਹ ਬਾਰਾਂ ਇੰਚ ਤੇ ਲਾਇਆ ਸੀ ਤੁਸੀਂ ਹਨਾ?
ਹਾਂ ਹਾਂ, ਵੀ ਆਪਾਂ ਜਿੰਨਾ ਰੱਖਦੇ ਆ ਉਹ ਹਿਸਾਬ ਨਾਲ ਬਾਰਾਂ ਇੰਚ ਤੇ ਲਾ ਲਓ ਨਿਸ਼ਾਨੀ।
ਹੂੰ।
ਠੀਕ।
ਹੂੰ।
ਬਾਰਾਂ ਇੰਚ ਉਹ ਆਪਣੀ ਮਰਜ਼ੀ ਹੈ, ਜਿਹੜਾ ਘੱਟ ਰੱਖਣਾ ਘੱਟ ਰੱਖ ਲਓ ਬਹੁਤਾ, ਜੇ ਵੱਡਾ ਰੱਖਣਾ ਵੱਡਾ ਰੱਖ, ਮੋਟੇ ਪਤਲੇ ਦਾ ਹਿਸਾਬ।
ਹਾਂ। ਹੂੰ।
ਇਹ ਕਛਹਿਰੇ ਨੂੰ ਬਹੁਤ ਪਸੰਦ ਕਰਦੇ ਨੇ, ਬੜੇ ਸੋਹਣੇ ਨੇ।
ਹੂੰ। ਆਹ ਕਛਹਿਰੇ ਦੀ ਕਟਾਈ ਹੋ ਗਈ ਤੇ ਇਹਦੇ ਕੋਲ ਜਿਹੜਾ ਕੱਪੜਾ ਲੱਥਦਾ ਉਹਦੇ ਪਹੁੰਚੇ,
ਆਹ ਕੱਪੜਾ ਲੱਥਿਆ ਆਪਣਾ।
ਇਹ ਵੀ ਉਵੇਂ ਰੇਬ ਹੀ ਲੱਥ ਗਿਆ।
ਹਾਂ, ਆਹ ਲੀਰ ਲੱਥੀ ਹੈ। ਆਪਾਂ ਇਸ ਦੀ ਲੀਰ ਦਾ ਆਪਾਂ ਹਿਸਾਬ ਲਾ ਲੈਣਾ, ਲਾ ਲੈਣਾ ਪਹੁੰਚੇ ਦੀ ਇੰਨਾ ਲਾ ਲੈਣਾ, ਮੇਚ ਕੇ ਲੀਰ ਨੂੰ ਕੱਟ ਲੈਣੇ
ਅੱਛਾ। ਠੀਕ।
ਥੋੜੀ ਲਾ ਲਓ। ਪਰ ਇਹਦੀ ਆਹ ਤੁੱਕੀਆਂ ਤੱਕੀਆਂ ਲੱਗ ਜਾਣਗੀਆਂ।
ਹਾਂ, ਇਹਦੀਆਂ ਅੱਗੋਂ ਤੁਕੀਆਂ ਲੱਗ ਜਾਣਗੀਆਂ।
ਹਾਂ, ਮੈਂ ਪਹੁੰਚੇ ਦੀ ਆ ਨਾਲਾ ਹੋ ਗਿਆ, ਨਾਲੇ ਤੋਂ ਵੀ ਖਾਓ ਦੋ।
ਆਹ ਨਾਲਾ ਬਣ ਜੂਗਾ ਹੁਣ। ਲਓ ਜੀ, ਇਹ ਹੋ ਗਈ ਨਾਲੇ ਦੀ ਵੀ ਤੇ ਪੌਂਚਿਆਂ ਦੀ ਤੇ ਕਛਹਿਰੇ ਦੀ ਕਟਿੰਗ। ਜੇ ਵੀਡੀਓ ਪਸੰਦ ਆਈ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਣਾ ਜ਼ਰੂਰ। ਤੇ ਜੇ ਤੁਸੀਂ ਵੀਡੀਓ ਦੀ ਸਟਿਚਿੰਗ ਵੇਖਣੀ ਹੈ ਤੇ ਅਗਲੀ ਵੀਡੀਓ ਆਪਣੀ ਸਟਿਚਿੰਗ ਤੇ ਆਊਗੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ। ਕਾਕਾ,
ਉਧਰ ਦੁਸ਼ਮਣ ਨਾ ਦੁਸ਼ਮਣ
ਤੇ ਕੱਪੜੇ ਸਿਉਣਾ ਤੇ ਕੱਪੜੇ ਸਿਉਣੇ।
ਉਹ ਚਲਾ ਤੇ ਚਲ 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 ਚਲ, ਖੋਲੋ ਖੋਲੋ ਖੋਲੋ। ਇਹ ਲੈ, ਇਹ ਨਹੀਂ, ਹਾਏ, ਟੇਪ ਖਰਾਬ ਹੋ ਗਈ ਤੜਿਆ।